ਸੇ ਖਾਲੇ ਤੱਕੰਜੇ ਬੈਠਾ ਹੈ ਤੁਹਾਨੂੰ ਕਿਹਾ ਸੀ ਕੇਸ ਦੇ ਵਾਲ ਲਾ ਦਿਓ ਮੇਰੇ ਹੁਕਮ ਦੀ ਤਾਮੀਲ ਕਿਉਂ ਨਹੀਂ ਹੋਈ ਹਜ਼ੂਰ ਕੋਈ ਵੀ ਨਾਈ ਸਿੱਖ ਦੇ ਕੇਸ ਕੱਟਣ ਨੂੰ ਤਿਆਰ ਨਹੀਂ ਹੁੰਦਾ ਉਹਨਾਂ ਨੂੰ ਤਾਰੂ ਸਿੰਘ ਤੋਂ ਪਹਿ ਆਉਂਦਾ ਹੈ ਔਰ ਤੁਹਾਹੀ ਪਾਪ ਆਰੋਂਦੇ ਨੇ ਕੱਲ ਕੋਠਰੀ ਚਵਾ ਦਿਓ ਸਾਰਿਆਂ ਨੂੰ ਜਲਦੀ ਜਲਦੀ ਬੁਲਾਓ ਐਸਤੀ ਖੋਪਰੀ ਲਾ ਦਿਓ ਮੈਂ ਇਸ ਦੇ ਸਿਰ ਤੇ ਕੇਸ ਵਕਣਾ ਨਹੀਂ ਚਾਹਦਾ ਕਿਉਂ ਜ਼ਕਰੀਆ ਖਾਨ ਦੇਖ ਲਿਆ ਮੇਰੇ ਗੁਰੂ ਦੀ ਰਹਿਮਤ ਨੂੰ ਮੇਰੀ ਸਿੱਖੀ ਕੇ ਸਨਤ ਤੋੜਨ ਦੀ ਬੇਗੀ ਪੂਰੇ ਗੁਰੂ ਦੇ ਸਿੱਖ ਦਾ ਬਚਨ ਪੂਰਾ ਹੁੰਦਾ ਜੁ ਦੁਨੀਆ ਦੇਖੇਗੀ ਤੇ ਤੇਰਾ ਮੂੰਹ ਦin ਦੁਨੀਆ ਵਿੱਚ ਕਾਲਾ ਹੋਵੇਗਾ ਹੁਕਮ ਦੀ ਤਾਮੀਲ ਹੋ ਸਤਗੁਰ ਆ ਕੇ ਸਿਸ ਪੇਟ ਦਿਉ ਜੇ ਸਤਗੁਰ ਸੱਚ ਪਾਵੈ ਫਿਰ ਚਾਵੇ ਤਾਂ ਚਾਵੇ ਮੇਰਾ ਸਿੱਖੀ ਸਿਦਕ ਨਾ ਜਾਵੇ ಏਕੀ ਕਰ ਰਹੇ ਹੋ ਤੇਰਾ ਖੋਪੜਾ ਮਾਰਿਆ ਜਾਣਾ ਜਗ ਰੰਬੀ ਤੇਰੇ ਸਿਰ ਵਿੱਚ ਖੁੱਬੇਗੀ ਦਰਦ ਨਾਲ ਤੜਪੇਗਾ ਸਾਡੇ ਕੰਮ 'ਚ ਵਿਗਨ ਪਾਏਗਾ ਪਿਆਰੇ ਹੋ ਮੈਂ ਸਿੰਘ ਕੋਈ ਪੇੜ ਬੱਕਰੀ ਨਹੀਂ ਜਿਸ ਨੂੰ ਹਲਾਲ ਕਰਨ ਲੱਗਿਆ ਅੱਜ ਮੇਰਾ ਆਪਣੇਸ਼ਟ ਤੋਂ ਕੁਰਬਾਨ ਹੋਣ ਦਾ ਸੁਪਾਗ ਭਰਿਆ ਦਿਨ ਹੈ ਤੁਸੀਂ ਆਪਣਾ ਕੰਮ ਸ਼ੁਰੂ ਕਰੋ ਮੈਨੂੰ ਆਪਣੇ ਗੁਰੂ ਦੇ ਚਰਨਾਂ ਵਿੱਚ ਜੁੜਨਗੇ ਤਾਰੂ ਸਿੰਘ ਖੋਪੜੀ ਲਹਾਣੀ ਕੋਈ ਖੇਡ ਨਹੀਂ ਇਹ ਅੱਜ ਤੱਕ ਦੀ ਸਭ ਤੋਂ ਭਿਆਨਕ ਮੌਤ ਹੋਵੇਗੀ ਹਾਲੇ ਵੀ ਮੌਕਾ ਲਕਮਤ ਰਾਇ ਇਹ ਮੇਰੇ ਗੁਰੂ ਦੀ ਬਖਸ਼ਿਸ਼ ਹੈ ਜੋ ਮੈਨੂੰ ਸਦਕ ਦੇ ਸਿਖਰ ਦੇ ਇਮਤਿਹਾਨ ਵਾਸਤੇ ਚੁਣਿਆ ਅੱਜ ਦੁਨੀਆ ਦੁਸ਼ਟ ਰਾਜ ਦੇ ਜ਼ੁਲਮ ਦਾ ਸਿਖਰ ਦੇਖੇਗੀ ਔਰ ਸਿੱਖੀ ਸਦਕ ਇਸ ਜ਼ੁਲਮ ਨੂੰ ਫਿੱਕਾ ਪਾ ਦੇਵੇਗਾ ਪਰ ਪਾਤੀ ਦੇ ਨਾ ਕਰੋ ਔਰ ਆਪਣੇ ਕਰਿਦਿਆਂ ਨੂੰ ਕੰਮ ਲਗਾਓ ਮੈਂ ਆਪਣੇ ਕੰਮ ਲੱਗਦਾ ੴ ਸਤਿਨਾਮ ਤਰਤਾ ਪੁਰਖ ਨਿਰਭਉ ਨਿਰਵੈਰ ਨਿਰਖੋ ਨਿਰਵੈਰ ਤਾਲ ਮੁੜ ਅਜੂਨੀ ਸਾਇ ਭਮੀ ਹੋਰ ਪ੍ਰਸਾਦ ਜਪ ਆਗ ਸੱਚ ਜਵਾਦ ਸੱਚ ਹੈ ਵੀ ਸੱਚ ਨਾਨਕ ਉਸ ਵੀ ਸੱਚ भाई तारू सिंह जी की कुर्बानी लासानी है वो परोपकार शहीद हो अपने बचना ते पहरा दिता अते गुर सिखी तोड़ निभा गए सेवक की ओड़क निभी प्रीत जीवत साहिब सेव्यो अपना चलते राख्यो चीत भाई साहब दी खोपड़ी उतारन तो बाद ਉਹਨਾਂ ਨੂੰ ਕਿਲੇ ਦੇ ਬਾਹਰ ਖਾਈ ਵਿੱਚ ਸੁੱਟ ਦਿੱਤਾ ਗਿਆ ਮੌਕਾ ਦੇਖ ਕੇ ਸ਼ਹਿਰ ਦੇ ਸਿੱਖ ਤੇ ਹਿੰਦੂ ਭਾਈ ਸਾਭ ਨੂੰ ਧਰਮਸ਼ਾਲਾ ਲਿਆਏ ਉਹਨਾਂ ਦੇ ਜ਼ਖਮਾਂ ਨੂੰ ਨਿਮਨ ਨਾਲ ਧੋ ਕੇ ਸਿਰ ਤੇ ਪੱਟੀ ਬੰਨ ਦਿੱਤੀ ਕੋਈ ਹੋਰ ਉਪਚਾਰ ਕਰਨ ਤੋਂ ਭਾਈ ਸਾਭ ਨੇ ਮਨਾ ਕਰ ਦਿੱਤਾ ਅਤੇ ਗੁਰਬਾਣੀ ਪਾਠ ਜਾਂ ਨਾਮ ਸਿਮਰਨ ਵਿੱਚ ਜੁੜੇ ਰਹੇ ਉਸ ਰਾਤ ਜ਼ਕਰੀਆ ਖਾਨ ਦਾ ਪੇਸ਼ਾਬ ਬੰਦ ਹੋ ਗਿਆ ਕਿਸੇ ਹਕੀਮ ਵੈਦ ਦੀ ਦਵਾਈ ਦਾਰੂ ਯਾ ਪੀਰ ਫਕੀਰ ਦੇ ਟੋਟਕਿਆਂ ਨਾਲ ਆਰਾਮ ਨਾ ਆਇਆ ਤਾਂ ਭਾਈ ਸੁਬੇਕ ਸਿੰਘ ਨੂੰ ਭਾਈ ਤਾਰੂ ਸਿੰਘ ਜੀ પાસે ਮਾਫੀ ਮੰਗਣ ਲਈ ਭੇਜਿਆ ਪਰ ਭਾਈ ਸਾਹਿਬ ਅੰਦਰ ਧਿਆਨ ਸੰ ਇਸ ਲਈ ਦਲ ਖਾਲਸੇ ਸੰਮੁਖ ਬੇਨਤੀ ਕੀਤੀ ਗਈ ਸਾਰੀ ਵਿਥਿਆ ਸੁਣ ਕੇ ਖਾਲਸੇ ਨੇ ਹੁਕਮ ਕੀਤਾ ਕਿ ਭਾਈ ਤਾਰੂ ਸਿੰਘ ਦੇ ਬਚਨ ਅਟਲ ਹਨ ਜ਼ਕਰੀਆ ਖਾਨ ਦਾਨਤਾ ਗਿਆ ਹੈ ਪਰ ਜੇਕਰ ਭਾਈ ਸਾਹਿਬ ਦੀ ਜੁੱਤੀ ਉਸ ਦੇ ਸਿਰ ਵਿੱਚ ਮਾਰੀ ਜਾਏ टाउज ਦਾ ਪੇਸ਼ਾਬ ਖੁੱਲ ਸਕਦਾ ਹੈ ਇਸ ਤਰ੍ਹਾਂ ਹੀ ਹੋਇਆ 21 ਦਿਨ ਜ਼ਕਰੀਆ ਖਾਨ ਦੇ ਸਿਰ ਵਿੱਚ ਜੁੱਤੀਆਂ ਪੈਂਦੀਆਂ ਰਹੀਆਂ ਤੇ ਪੇਸ਼ਾਬ ਆਉਂਦਾ ਰਿਹਾ 22ਵੇਂ ਦਿਨ ਉਸ ਦੀ ਮੌਤ ਹੋ ਗਈ 22 ਦਿਨ ਪਾਈਤਾਰੂ ਸਿੰਘ ਬਿਨਾਂ ਖੋਪੜੀ ਦੇ ਗੁਰੂ ਚਰਨਾਂ ਵਿੱਚ ਲਿਵ ਜੋੜ ਕੇ ਜਿਉਂਦੇ ਰਹੇ ਜ਼ਕਰੀਆ ਖਾਨ ਦੀ ਮੌਤ ਦੀ ਖਬਰ ਸੁਣ ਕੇ ਫਤਿਹ ਬੁਲਾਈ ਫਤਿਹ ਪ੍ਰਾਣ ਤਿਆਗ ਦਿੱਤੇ